ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ welcome. ਸਾਡੇ ਨਾਲ ਬਹੁਤ ਹੀ ਸੂਝਵਾਨ ਦੋਸਤ ਜੁੜੇ ਹੋਏ ਹਨ। ਕਿਰਪਾ ਕਰਕੇ ਪੂਰੀ ਵੀਡੀਓ ਦੇਖਿਓ ਤੇ ਆਪਣੇ ਵੀ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਲਿਖਿਓ। ਨੰਬਰ ਇੱਕ, ਹਰ ਇਨਸਾਨ ਜ਼ਿੰਦਗੀ ਵਿੱਚ ਕਦੇ ਨਾ ਕਦੇ ਇਹ ਗੱਲਾਂ ਮਹਿਸੂਸ ਕਰਦਾ ਹੈ, ਇਸ ਲਈ ਸਮਾਂ ਕੱਢ ਕੇ ਧਿਆਨ ਨਾਲ ਸੁਣੋ ਇਹ ਸੱਚੀਆਂ ਤੇ ਕੌੜੀਆਂ ਗੱਲਾਂ। ਨੰਬਰ ਦੋ, ਕੱਪੜਿਆਂ ਨਾਲ ਮੈਚਿੰਗ ਕਰਨ ਨਾਲੋਂ ਰਿਸ਼ਤਿਆਂ 'ਚ ਹਾਲਾਤਾਂ ਨਾਲ ਮੈਚਿੰਗ ਕਰੋ, ਜ਼ਿੰਦਗੀ ਖੂਬਸੂਰਤ ਹੋ ਜਾਵੇਗੀ। ਨੰਬਰ ਦੋ, ਗੱਲ ਕੌੜੀ ਹੈ ਪਰ ਸੱਚ ਹੈ, ਪੁੱਤਰ ਦੀ ਪਰਖ ਵਿਆਹ ਤੋਂ ਬਾਅਦ, ਬੇਟੀ ਦੀ ਪਰਖ ਜਵਾਨੀ 'ਚ, ਪਤੀ ਦੀ ਪਰਖ ਬਿਮਾਰੀ 'ਚ ਤੇ ਪਤਨੀ ਦੀ ਪਰਖ ਗਰੀਬੀ ਵਿੱਚ ਤੇ ਦੋਸਤ ਦੀ ਪਰਖ ਮੁਸੀਬਤ ਵਿੱਚ, ਭਰਾ ਦੀ ਪਰਖ ਲੜਾਈ ਵਿੱਚ ਤੇ ਭੈਣ ਦੀ ਪਰਖ ਜਾਇਦਾਦ ਵਿੱਚ ਅਤੇ ਔਲਾਦ ਦੀ ਪਰਖ ਬੁਢਾਪੇ ਵਿੱਚ ਹੁੰਦੀ ਹੈ। ਨੰਬਰ ਚਾਰ, ਜਦੋਂ ਘਰ ਰੋਡ 'ਤੇ ਹੋਵੇ ਜਾਂ ਖੇਤ ਰੋਡ 'ਤੇ ਹੋ ਲੱਗਦਾ ਹੈ, ਉਸ ਦੀ ਕੀਮਤ ਸਭ ਤੋਂ ਵੱਧ ਹੁੰਦੀ ਹੈ, ਪਰ ਜਦੋਂ ਇਨਸਾਨ ਰੋਡ 'ਤੇ ਹੋਵੇ ਤਾਂ ਉਸ ਦੀ ਕੋਈ ਕੀਮਤ ਨਹੀਂ ਹੁੰਦੀ ਅਤੇ ਨਾ ਹੀ ਕੋਈ ਪਹਿਚਾਣ। ਨੰਬਰ ਪੰਜ, ਕੌਣ ਕੀ ਕਹਿ ਰਿਹਾ ਹੈ, ਕਿਸੇ ਨੂੰ ਕੀ ਕਹਿ ਰਿਹਾ ਹੈ, ਅਜਿਹੇ ਸਵਾਲਾਂ ਤੋਂ ਜਿੰਨਾ ਦੂਰ ਰਹੋਗੇ ਉਨਾ ਹੀ ਜ਼ਿੰਦਗੀ ਵਿੱਚ ਖੁਸ਼ ਰਹੋਗੇ। ਤੁਸੀਂ ਦੇਖਿਆ ਹੋਵੇਗਾ, ਜਿਸ ਨੂੰ ਧਰਮ ਅਤੇ ਰਾਜਨੀਤੀ ਬਾਰੇ ਕੁਝ ਵੀ ਨਹੀਂ ਪਤਾ, ਉਹ ਬਹੁਤ ਖੁਸ਼ ਹੋਵੇਗਾ। ਨੰਬਰ ਚਾਰ, ਕੌੜਾ ਹੈ ਪਰ ਸੱਚ ਹੈ, ਇੱਕ ਪੁਰਸ਼ ਨੂੰ ਕੋਈ ਇਸਤਰੀ ਉਦੋਂ ਤੱਕ ਹੀ ਸੋਹਣੀ ਲੱਗਦੀ ਹੈ ਜਦੋਂ ਤੱਕ ਉਹ ਉਸ ਨੂੰ ਹਾਸਲ ਨਹੀਂ ਕਰ ਲੈਂਦਾ। ਹਾਸਲ ਕਰਨ ਤੋਂ ਬਾਅਦ ਉਹ ਉਸ ਦੀ ਕਦਰ ਕਰਨੀ ਛੱਡ ਦਿੰਦਾ ਹੈ। ਨੰਬਰ ਸੱਤ, ਕਿਸੇ ਨੇ ਪੁੱਛਿਆ ਰੱਬ ਕਦੋਂ ਯਾਦ ਆਉਂਦਾ ਹੈ, ਤਾਂ ਜਵਾਬ ਮਿਲਿਆ, ਪਾਪੀ ਨੂੰ ਮੌਤ ਸਮੇਂ, ਚੋਰ ਨੂੰ ਫੜੇ ਜਾਣ ਸਮੇਂ, ਗਰੀਬ ਨੂੰ ਭੁੱਖ ਲੱਗਣ ਸਮੇਂ ਅਤੇ ਅਮੀਰ ਨੂੰ ਬਿਮਾਰ ਹੋ ਜਾਣ ਸਮੇਂ, ਕੰਜੂਸ ਨੂੰ ਪੈਸੇ ਗੁਆਚ ਜਾਣ ਸਮੇਂ, ਕਿਸਾਨ ਨੂੰ ਮੀਂਹ ਨਾ ਪੈਣ ਸਮੇਂ, ਯਾਤਰੀ ਨੂੰ ਗੱਡੀ ਛੁੱਟ ਜਾਣ ਤੇ, ਵਪਾਰੀ ਨੂੰ ਨੁਕਸਾਨ ਹੋਣ ਜਾਣ ਤੇ ਤੇ ਸਟੂਡੈਂਟ ਨੂੰ ਰਿਜ਼ਲਟ ਆਉਣ ਸਮੇਂ ਹਮੇਸ਼ਾ ਰੱਬ ਯਾਦ ਆਉਂਦਾ ਹੈ। ਨੰਬਰ ਅੱਠ, ਭਰੋਸਾ ਇੱਕ ਅਜਿਹਾ ਪੰਛੀ ਹੈ ਜੋ ਇੱਕ ਵਾਰ ਉੱਡ ਗਿਆ ਫਿਰ ਹੱਥ ਨਹੀਂ ਆਉਂਦਾ। ਨੰਬਰ ਨੌ, ਜ਼ਿੰਦਗੀ ਵਿੱਚ ਚਾਹੇ ਕਿੰਨੀਆਂ ਵੀ ਤਕਲੀਫਾਂ ਹੋਣ ਪਰ ਦੁਨੀਆ ਸਾਹਮਣੇ ਖੁੱਲ੍ਹ ਕੇ ਹੱਸੋ ਤਾਂ ਕਿ ਦੇਖਣ ਵਾਲਾ ਹੈਰਾਨ ਰਹਿ ਜਾਵੇ। ਨੰਬਰ ਦਸ, ਮੂਰਖ ਲੋਕਾਂ ਨਾਲ ਕਦੇ ਵੀ ਬਹਿਸ ਨਾ ਕਰੋ, ਕਿਉਂਕਿ ਉਹ ਪਹਿਲਾਂ ਉਹ ਤੁਹਾਨੂੰ ਆਪਣੇ ਪੱਧਰ 'ਤੇ ਲੈ ਕੇ ਆਉਣਗੇ, ਫਿਰ ਤੁਹਾਨੂੰ ਆਪਣੇ ਅਨੁਭਵ ਨਾਲ ਸਮਝਾਉਣ ਦੀ ਕੋਸ਼ਿਸ਼ ਕਰਨਗੇ। ਨੰਬਰ ਗਿਆਰਾਂ, ਨਾਰੀ ਛੂਹਣਾ ਚਾਹੁੰਦੀ ਹੈ ਉਸ ਮਰਦ ਨੂੰ ਜੋ ਪਿਆਰ ਨਾਲ ਉਸਦੇ ਮੋਢੇ 'ਤੇ ਸਿਰ ਰੱਖ ਸਕੇ, ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇ। ਨੰਬਰ ਬਾਰਾਂ, ਕਿਸੇ ਨੇ ਸੱਚ ਹੀ ਕਿਹਾ ਹੈ ਕਿ ਚੰਗਿਆਈਆਂ ਪਿੱਛੇ ਕੋਈ ਨਹੀਂ ਜਾਂਦਾ, ਸਭ ਬੁਰੇ ਪਾਸੇ ਹੀ ਜਾਂਦੇ ਹਨ, ਕਿਉਂਕਿ ਸ਼ਰਾਬ ਵੇਚਣ ਵਾਲਾ ਕਿਤੇ ਨਹੀਂ ਜਾਂਦਾ ਤੇ ਦੁੱਧ ਵੇਚਣ ਵਾਲਾ ਘਰ ਘਰ ਜਾ ਕੇ ਦੇ ਕੇ ਆਉਂਦਾ ਹੈ। ਨੰਬਰ ਤੇਰਾਂ, ਕਿਸੇ ਨੇ ਬਹੁਤ ਹੀ ਚੰਗਾ ਲਿਖਿਆ ਹੈ, ਦੁੱਧ ਨੂੰ ਪਾਣੀ ਵਿੱਚ ਮਿਲਾ ਲਓ ਤਾਂ ਪਾਣੀ ਵੀ ਦੁੱਧ ਬਣ ਜਾਂਦਾ ਹੈ। ਉੱਦਾਂ ਹੀ ਚੰਗੇ ਕਰਮਾਂ ਨਾਲ ਰਹਿ ਕੇ, ਉਹਨਾਂ ਦੀ ਸੰਗਤ ਕਰਕੇ ਵਿੱਚ ਰਹਿ ਕੇ ਅਸੀਂ ਚੰਗੇ ਬਣ ਸਕਦੇ ਹਾਂ। ਨੰਬਰ ਚੌਦਾਂ, ਕਿਸੇ ਨੇ ਬਹੁਤ ਸੋਹਣੀ ਲਾਈਨ ਲਿਖੀ ਹੈ ਕਿ ਪਿਆਰ ਕਦੇ ਜਾਤ ਦੇਖ ਕੇ ਨਹੀਂ ਹੁੰਦਾ, ਨੀਂਦ ਕਦੇ ਟੁੱਟਿਆ ਹੋਇਆ ਮੰਜਾ ਨਹੀਂ ਦੇਖਦੀ ਤੇ ਭੁੱਖ ਕਦੇ ਵੀ ਇਹ ਨਹੀਂ ਦੇਖਦੀ ਖਾਣਾ ਬੇਹਾ ਹੈ ਜਾਂ ਫਿਰ ਪਿਆਸ ਇਹ ਨਹੀਂ ਦੇਖਦੀ ਕਿ ਇਹ ਧੋਬੀ ਘਾਟ ਹੈ। ਨੰਬਰ ਪੰਦਰਾਂ, ਸ਼ੁਕਰ ਹੈ ਮੌਤ ਸਭ ਨੂੰ ਆਉਂਦੀ ਹੈ, ਨਹੀਂ ਤਾਂ ਅਮੀਰ ਲੋਕਾਂ ਨੇ ਮਜ਼ਾਕ ਬਣਾ ਕੇ ਕਹਿਣਾ ਸੀ ਕਿ ਇਹ ਤਾਂ ਗਰੀਬ ਸੀ ਤਾਂ ਹੀ ਮਰ ਗਿਆ। ਨੰਬਰ ਸੋਲਾਂ, ਕਦੇ ਵੀ ਰਿਸ਼ਤੇ ਨੂੰ ਅਮੀਰੀ ਤੇ ਗਰੀਬੀ ਵਿੱਚ ਨਾ ਤੋਲੋ, ਕਿਉਂਕਿ ਰਿਸ਼ਤੇ ਹਮੇਸ਼ਾ ਗਰੀਬ ਹੀ ਨਿਭਾਉਂਦੇ ਹਨ। ਨੰਬਰ ਸਤਾਰਾਂ, ਜਦੋਂ ਕੋਈ ਮਰਦ ਔਰਤ ਨੂੰ ਹੱਦ ਤੋਂ ਵੱਧ ਪਿਆਰ ਕਰਦਾ ਹੈ ਤਾਂ ਉਹ ਉਸ ਆਦਮੀ ਤੋਂ ਬੋਰ ਹੋ ਜਾਂਦੀ ਹੈ। ਗੱਲ ਕੌੜੀ ਹੈ ਪਰ ਸੱਚ ਹੈ। ਨੰਬਰ ਅਠਾਰਾਂ, ਸਹੁਰੇ ਘਰ ਵਿੱਚ ਸਭ ਤੋਂ ਵੱਧ ਅਪਮਾਨ ਵੱਡੀ ਨੂੰ ਹੁੰਦਾ ਹੈ, ਕਿਉਂਕਿ ਛੋਟੀ ਨੂੰਹ ਦੇ ਆਉਣ ਤੇ ਸਭ ਉਸਦੇ ਕੀਤੇ ਕੰਮ ਭੁੱਲ ਕੇ ਛੋਟੀ ਨੂੰ ਚੰਗੀ ਅਤੇ ਉਸ ਨੂੰ ਬੁਰਾ ਬਣਾ ਦਿੱਤਾ ਜਾਂਦਾ ਹੈ। ਨੰਬਰ ਉੱਨੀ, ਜਦੋਂ ਮਰਦ ਦੇ ਵਿੱਚ ਔਰਤ ਦੇ ਗੁਣ ਆ ਜਾਂਦੇ ਹਨ ਤਾਂ ਉਹ ਮਹਾਤਮਾ ਬਣ ਜਾਂਦਾ ਹੈ। ਜੇਕਰ ਔਰਤ ਵਿੱਚ ਮਰਦ ਦੇ ਗੁਣ ਆ ਜਾਣ ਤਾਂ ਉਹ ਉਲਟਾ ਬਣ ਜਾਂਦੀ ਹੈ। ਨੰਬਰ ਵੀਹ, ਅੱਜ ਦੇ ਯੁੱਗ ਵਿੱਚ ਸੱਚਾ ਪਿਆਰ ਹਾਰ ਜਾਂਦਾ ਹੈ, ਕੌੜਾ ਹੈ ਪਰ ਸੱਚ ਹੈ। ਨੰਬਰ ਇੱਕੀ, ਹੰਕਾਰ ਤੇ ਜੇਕਰ ਹੱਦ ਤੋਂ ਵੱਧ ਜਾਣ ਜਾਵੇ ਤਾਂ ਚਾਹੁੰਦੇ ਹੋਏ ਵੀ ਅਸੀਂ ਕਿਸੇ ਨਾਲ ਗਲੇ ਨਹੀਂ ਮਿਲ ਸਕਦੇ। ਨੰਬਰ ਬਾਈ, ਗੀਤਾ ਅਤੇ ਕੁਰਾਨ ਕਦੇ ਵੀ ਆਪਸ ਵਿੱਚ ਨਹੀਂ ਲੜਦੇ, ਪਰ ਜੋ ਧਰਮ ਦੇ ਨਾਂ ਤੇ ਲੜਦੇ ਹਨ ਉਹਨਾਂ ਨੇ ਇਹਨਾਂ ਨੂੰ ਕਦੇ ਪੜ੍ਹਿਆ ਹੀ ਨਹੀਂ ਹੁੰਦਾ। ਨੰਬਰ ਤੇਈ, ਜਦੋਂ ਜਦੋਂ ਤੁਹਾਡੀ ਕੋਈ ਨਕਲ ਕਰੇ ਤਾਂ ਸਮਝ ਲਓ ਤੁਸੀਂ ਕਾਮਯਾਬ ਹੋ ਗਏ। ਨੰਬਰ ਚੌਵੀ, ਲਗਾਤਾਰ ਮਿਹਨਤ ਤੇ ਕੋਸ਼ਿਸ਼ ਤੋਂ ਬਿਨਾਂ ਤੁਹਾਡੀ ਪ੍ਰਤਿਭਾ ਕੁਝ ਵੀ ਨਹੀਂ। ਨੰਬਰ ਪੱਚੀ, ਜੋ ਅਸੀਂ ਕੁਦਰਤ ਨੂੰ ਦਿੰਦੇ ਹਾਂ ਉਹੀ ਸਾਡੇ ਕੋਲ ਮੁੜ ਕੇ ਆਉਂਦਾ ਹੈ। ਨੰਬਰ ਛੱਬੀ, ਦੁਨੀਆ ਤੁਹਾਡੀ ਨਾਕਾਮਯਾਬੀ ਤੇ ਹੱਸਦੀ ਹੈ ਤੇ ਕਾਮਯਾਬੀ ਤੋਂ ਸੜਦੀ ਹੈ। ਨੰਬਰ ਸਤਾਈ, ਕਿਸੇ ਦਾ ਅਹਿਸਾਨ ਕਿੰਨਾ ਵੀ ਛੋਟਾ ਕਿਉਂ ਨਾ ਹੋਵੇ ਭੁੱਲਣਾ ਨਹੀਂ ਤੇ ਆਪਣਾ ਕਿੰਨਾ ਵੀ ਵੱਡਾ ਕੀਤਾ ਹੋਵੇ ਕਦੇ ਜਤਾਉਣਾ ਨਹੀਂ। ਨੰਬਰ ਅਠਾਈ, ਔਰਤ ਗਾਲ ਜਾਂ ਮਾਰ ਸਭ ਕੁਝ ਸਹਿ ਲੈਂਦੀ ਹੈ ਪਰ ਪੇਕਿਆਂ ਦੀ ਬੁਰਾਈ ਕਦੇ ਨਹੀਂ ਸਹਿ ਸਕਦੀ। ਨੰਬਰ ਉਨੱਤੀ, ਸਮਾਂ ਕਿਸੇ ਦਾ ਇੱਕੋ ਜਿਹਾ ਨਹੀਂ ਰਹਿੰਦਾ, ਜੋ ਕਿਸੇ ਨੂੰ ਰਵਾਉਂਦੇ ਹਨ ਉਹਨਾਂ ਨੂੰ ਵੀ ਰੋਣਾ ਪੈਂਦਾ ਹੈ। ਨੰਬਰ ਤੀਹ, ਕਿਸਮਤ ਤੇ ਪਤਨੀ ਦੋਵੇਂ ਪਰੇਸ਼ਾਨ ਕਰਦੀਆਂ ਹਨ, ਪਰ ਜਦੋਂ ਜੋ ਸਾਥ ਦਿੰਦੀਆਂ ਹਨ ਤਾਂ ਕਿਸਮਤ ਬਦਲ ਦਿੰਦੀਆਂ ਹਨ। ਨੰਬਰ ਇਕੱਤੀ, ਕਿਸੇ ਵੀ ਇਨਸਾਨ ਨਾਲ ਇੰਨਾ ਜ਼ਿਆਦਾ ਲਗਾਵ ਉਮੀਦ ਦਾ ਕਾਰਨ ਬਣਦਾ ਹੈ ਤੇ ਫਿਰ ਇਹੀ ਉਮੀਦ ਦੁੱਖਾਂ ਦਾ ਕਾਰਨ ਬਣਦੀ ਹੈ। ਨੰਬਰ ਬੱਤੀ, ਲੋੜ ਪੈਣ ਤੇ ਬਹਾਨੇ ਤੇ ਬੁਰੇ ਸਮੇਂ ਵਿੱਚ ਤਾਨਾ ਕੋਈ ਵੀ ਮਾਰ ਸਕਦਾ ਹੈ। ਨੰਬਰ ਤੇਤੀ, ਗੁੱਸੇ ਨਾਲ ਚੰਗੇ ਤੋਂ ਚੰਗਾ ਰਿਸ਼ਤਾ ਖਰਾਬ ਹੋ ਜਾਂਦਾ ਹੈ ਤੇ ਪਿਆਰ ਨਾਲ ਅਜਨਬੀ ਵੀ ਆਪਣਾ ਬਣ ਜਾਂਦਾ ਹੈ। ਨੰਬਰ ਚੌਂਤੀ, ਨਜ਼ਰ ਹਮੇਸ਼ਾ ਆਪਣੀ ਗਲਤੀ ਤੇ ਰੱਖਣੀ ਚਾਹੀਦੀ ਹੈ, ਹਰ ਵਾਰ ਸਾਹਮਣੇ ਵਾਲਾ ਹੀ ਗਲਤ ਨਹੀਂ ਹੁੰਦਾ।
ਨੰਬਰ ਪੈਂਤੀ, ਔਰਤ ਦਾ ਜੀਵਨ ਕਦੇ ਵੀ ਸਰਲ ਨਹੀਂ ਹੁੰਦਾ। ਮਾਂ ਪਿਓ ਦੇ ਘਰ ਮਹਿਮਾਨ, ਪਤੀ ਘਰ ਪਰੇਸ਼ਾਨ, ਸੱਸ ਸਹੁਰੇ ਦੇ ਤਾਨੇ ਤੇ ਅਪਮਾਨ ਭਰੇ ਬੋਲ ਹਮੇਸ਼ਾ ਮਿਲਦੇ ਰਹਿੰਦੇ ਹਨ। ਨੰਬਰ ਛੱਤੀ, ਲੋੜ ਅਨੁਸਾਰ ਜ਼ਿੰਦਗੀ ਜੀਓ, ਇੱਛਾਵਾਂ ਤਾਂ ਰਾਜਿਆਂ ਦੀਆਂ ਵੀ ਨਹੀਂ ਪੂਰੀਆਂ ਹੁੰਦੀਆਂ। ਨੰਬਰ ਸੈਂਤੀ, ਇਨਸਾਨ ਨੂੰ ਤਿੰਨ ਚੀਜ਼ਾਂ ਕਦੇ ਵੀ ਜਿਉਣ ਨਹੀਂ ਦਿੰਦੀਆਂ: ਤਨ, ਮਨ ਤੇ ਧਨ। ਤਨ ਸਰੀਰਕ ਦੁੱਖ, ਮਨ ਪਰਿਵਾਰ ਦਾ ਦੁੱਖ ਤੇ ਤੀਜਾ ਧਨ ਗਰੀਬੀ। ਨੰਬਰ ਅਠੱਤੀ, ਕੌੜਾ ਬੋਲਣ ਵਾਲਾ ਆਦਮੀ ਹਮੇਸ਼ਾ ਸੱਚਾ ਗਿਆਨ ਦਿੰਦਾ ਹੈ ਤੇ ਮਿੱਠਾ ਬੋਲਣ ਵਾਲਾ ਅੰਦਰੋਂ ਅੰਦਰੀ ਖਾਰ ਰੱਖਦਾ ਹੈ। ਨੰਬਰ ਉਨਤਾਲੀ, ਕਰਮ ਤੋਂ ਡਰੋ ਮੇਰੇ ਦੋਸਤ, ਈਸ਼ਵਰ ਤੋਂ ਨਹੀਂ, ਕਿਉਂਕਿ ਈਸ਼ਵਰ ਤਾਂ ਮਾਫ ਕਰ ਦਿੰਦਾ ਹੈ, ਕਰਮ ਨਹੀਂ। ਨੰਬਰ ਚਾਲੀ, ਤੁਸੀਂ ਕਿਸ ਕਿਸ ਨੂੰ ਸਮਝਾਉਂਦੇ ਫਿਰੋਗੇ, ਸੋਚਣ ਦਿਓ ਜਿਸ ਨੂੰ ਜੋ ਸੋਚਣਾ ਹੈ। ਲੋਕਾਂ ਦੀ ਤੁਹਾਡੇ ਬਾਰੇ ਸੋਚ ਨਹੀਂ ਬਦਲਣ ਲੱਗੀ। ਨੰਬਰ ਇਕਤਾਲੀ, ਦਿਲ ਦੇ ਮਲਮਲ ਤੇ ਨਰਮ ਰੱਖੋ, ਬਾਹਰਲੇ ਸਖਤ ਹੋ ਜਾਓ ਤਾਂ ਚੱਲੇਗਾ, ਪਰ ਅੰਦਰੋਂ ਸਖਤ ਕਦੇ ਨਾ ਬਣੋ। ਨੰਬਰ ਬਤਾਲੀ, ਇਨਸਾਨ ਬੁਰੇ ਨਹੀਂ ਹੁੰਦੇ, ਸਮੇਂ ਤੇ ਹਾਲਾਤ ਬੁਰੇ ਹੁੰਦੇ ਹਨ ਜੋ ਉਹਨਾਂ ਨੂੰ ਗਲਤ ਰਸਤੇ ਲੈ ਜਾਂਦੇ ਹਨ। ਨੰਬਰ ਤਰਤਾਲੀ, ਸਫਲਤਾ ਦੇ ਰਾਹ ਵਿੱਚ ਮਿਹਨਤ ਸਭ ਤੋਂ ਵੱਡੀ ਚਾਬੀ ਹੈ, ਬਾਕੀ ਸਾਰੀਆਂ ਚਾਬੀਆਂ ਆਸਾਨੀ ਨਾਲ ਖੁੱਲ੍ਹ ਜਾਣਗੀਆਂ। ਨੰਬਰ ਚੁਤਾਲੀ, ਦਿਨ ਤੇ ਰਾਤ ਇੱਕੋ ਜਿਹੇ ਹੁੰਦੇ ਹਨ, ਫਰਕ ਸਿਰਫ ਹਾਲਾਤਾਂ ਦਾ ਹੁੰਦਾ ਹੈ। ਹਮੇਸ਼ਾ ਯਕੀਨ ਰੱਖੋ ਕਿ ਤੁਹਾਡਾ ਸਵੇਰ ਜ਼ਰੂਰ ਹੋਵੇਗਾ। ਨੰਬਰ ਪੰਤਾਲੀ, ਸਮਾਂ ਬਦਲਦਾ ਹੈ, ਹਾਲਾਤ ਬਦਲਦੇ ਹਨ, ਪਰ ਇੱਕ ਚੀਜ਼ ਕਦੇ ਨਹੀਂ ਬਦਲਦੀ, ਉਹ ਹੈ ਸੱਚਾਈ। ਨੰਬਰ ਛਿਆਲੀ, ਅਸਲ ਸੁੱਖ ਉਹ ਹੈ ਜਿਸ ਨੂੰ ਪੈਸਾ ਖਰੀਦ ਨਹੀਂ ਸਕਦਾ, ਜਿਵੇਂ ਪਿਆਰ, ਸੁੱਖ, ਸ਼ਾਂਤੀ, ਪਰਿਵਾਰ ਦਾ ਸਾਥ। ਨੰਬਰ ਸੰਤਾਲੀ, ਜੇਕਰ ਕਿਸੇ ਨਾਲ ਵਾਅਦਾ ਕਰਦੇ ਹੋ ਤਾਂ ਉਸ ਨੂੰ ਨਿਭਾਓ। ਤੁਹਾਡੀ ਭਰੋਸੇਮੰਦ ਇਮੇਜ ਤੁਹਾਡੇ ਸ਼ਬਦਾਂ ਤੋਂ ਵੱਧ ਮੁੱਲਵਾਨ ਹੁੰਦੀ ਹੈ। ਨੰਬਰ ਅਠਤਾਲੀ, ਸੰਸਾਰ ਵਿੱਚ ਸਭ ਤੋਂ ਵੱਡਾ ਯੋਧਾ ਉਹ ਹੈ ਜੋ ਆਪਣੇ ਆਪ ਨੂੰ ਜਿੱਤ ਲੈਂਦਾ ਹੈ। ਨੰਬਰ ਉਣੰਜਾ, ਹਰ ਰਿਸ਼ਤਾ ਸੰਭਾਲੋ, ਪਰ ਉਹ ਰਿਸ਼ਤਾ ਕਦੇ ਵੀ ਨਾ ਸੰਭਾਲੋ ਜੋ ਸਿਰਫ ਤੁਹਾਡੇ ਸਵਾਰਥ ਦੇ ਕਾਰਨ ਬਣਿਆ ਗਿਆ ਹੈ। ਨੰਬਰ ਪੰਜਾਹ, ਖੁਸ਼ ਰਹਿਣ ਦਾ ਮਤਲਬ ਇਹ ਨਹੀਂ ਕਿ ਤੁਹਾਡੇ ਕੋਲ ਸਭ ਕੁਝ ਹੈ, ਪਰ ਇਹ ਹੈ ਕਿ ਤੁਸੀਂ ਜੋ ਵੀ ਹੈ ਉਸ ਵਿੱਚ ਸੰਤੁਸ਼ਟ ਹੋ। ਨੰਬਰ ਇਕਵੰਜਾ, ਹਰ ਇਨਸਾਨ ਆਪਣੇ ਹੀ ਹਾਲਾਤਾਂ ਵਿੱਚ ਰਚਦਾ ਤੇ ਵਿਗੜਦਾ ਹੈ। ਕਿਸੇ ਹੋਰ ਨੂੰ ਦੋਸ਼ ਦੇਣ ਦੀ ਬਜਾਏ ਖੁਦ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰੋ। ਨੰਬਰ ਬਵੰਜਾ, ਦਿਲ ਦੇ ਕਮਜ਼ੋਰ ਨੂੰ ਪਿਆਰ ਕਹਿੰਦੇ ਹਨ। ਜੇਕਰ ਤਕੜਾ ਹੋਣ ਦਾ ਸਮਰੱਥਾ ਕਰਦੇ ਹੋ ਤਾਂ ਨਫ਼ਰਤ ਕਦੇ ਨਾ ਕਰੋ।
ਨੰਬਰ ਤਰਵੰਜਾ, ਸਮਾਂ ਬਦਲਦਾ ਹੈ, ਲੋਕ ਬਦਲਦੇ ਹਨ, ਪਰ ਯਾਦਾਂ ਕਦੇ ਨਹੀਂ ਬਦਲਦੀਆਂ। ਉਹ ਹਮੇਸ਼ਾ ਸਾਡੇ ਦਿਲਾਂ ਵਿੱਚ ਜਿਉਂਦੀਆਂ ਰਹਿੰਦੀਆਂ ਹਨ। ਨੰਬਰ ਚੁਰੰਜਾ, ਜੇਕਰ ਤੁਸੀਂ ਕਿਸੇ ਨੂੰ ਖੁਸ਼ੀ ਨਹੀਂ ਦੇ ਸਕਦੇ ਤਾਂ ਕਮ ਕਮ ਉਸ ਦੇ ਦੁੱਖ ਦਾ ਕਾਰਨ ਨਾ ਬਣੋ। ਨੰਬਰ ਪਚਵੰਜਾ, ਹਮੇਸ਼ਾ ਯਾਦ ਰੱਖੋ ਕਿ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਅਮੀਰ ਉਹ ਹੈ ਜਿਸ ਦਾ ਦਿਲ ਅਮੀਰ ਹੈ। ਸਾਡੇ ਪਾਸ ਧਨ ਦੌਲਤ ਹੋਵੇ ਜਾਂ ਨਾ, ਪਰ ਦਿਲੋਂ ਅਮੀਰ ਬਣੋ। ਨੰਬਰ ਛਪੰਜਾ, ਜਿਹੜਾ ਇਨਸਾਨ ਹਮੇਸ਼ਾ ਆਪਣੀਆਂ ਗਲਤੀਆਂ ਤੋਂ ਸਿੱਖਦਾ ਹੈ, ਉਹੀ ਅਸਲ ਵਿੱਚ ਸਫਲ ਹੋਣ ਦੀ ਯੋਗਤਾ ਰੱਖਦਾ ਹੈ। ਨੰਬਰ ਸਤਵੰਜਾ, ਮਿੱਠੇ ਬੋਲ ਕਹਿਣ ਵਿੱਚ ਕੋਈ ਵੀ ਖਰਚ ਨਹੀਂ ਹੁੰਦਾ, ਪਰ ਉਹ ਅਸਰ ਬਹੁਤ ਕਰਦੇ ਹਨ। ਕਿਸੇ ਦੇ ਦਿਲ ਨੂੰ ਜਿੱਤਣ ਲਈ ਬੋਲਾਂ ਦਾ ਇਸਤੇਮਾਲ ਕਰੋ। ਨੰਬਰ ਅਠਵੰਜਾ, ਜਦੋਂ ਤੁਸੀਂ ਕਿਸੇ ਨਾਲ ਪਿਆਰ ਕਰਦੇ ਹੋ ਤਾਂ ਉਹਦੇ ਨਾਲ ਸੱਚੇ ਰਿਸ਼ਤੇ ਬਣਾ ਕੇ ਰੱਖੋ। ਝੂਠੇ ਰਿਸ਼ਤਿਆਂ ਤੋਂ ਸਫਲਤਾ ਦੀ ਉਮੀਦ ਨਾ ਕਰੋ। ਨੰਬਰ ਉਣਾਹਠ, ਜ਼ਿੰਦਗੀ ਵਿੱਚ ਉਹੀ ਇਨਸਾਨ ਅੱਗੇ ਵੱਧਦਾ ਹੈ ਜੋ ਹਮੇਸ਼ਾ ਕੁਝ ਨਵਾਂ ਸਿੱਖਣ ਲਈ ਤਿਆਰ ਰਹਿੰਦਾ ਹੈ। ਸਿੱਖਣ ਤੋਂ ਕਦੇ ਵੀ ਨਾ ਰੁਕੋ। ਨੰਬਰ ਸੱਠ, ਗੁਰੂ ਦੀ ਸੰਗਤ ਵਿੱਚ ਬੈਠੋ ਤਾਂ ਕਿ ਤੁਹਾਨੂੰ ਜੀਵਨ ਦਾ ਅਸਲ ਮਕਸਦ ਸਮਝ ਆ ਸਕੇ। ਸੱਚੇ ਗੁਰਾਂ ਤੋਂ ਸਦਾ ਹੀ ਸਿੱਖਣ ਦੀ ਕੋਸ਼ਿਸ਼ ਕਰੋ। ਨੰਬਰ ਇਕਾਹਠ, ਸੱਚੇ ਦੋਸਤ ਕਮਾਈਏ, ਕਿਉਂਕਿ ਜ਼ਿੰਦਗੀ ਦੇ ਰਾਹ ਵਿੱਚ ਸਾਡੇ ਨਾਲ ਚੱਲਣ ਵਾਲੇ ਸਿਰਫ ਉਹੀ ਹੁੰਦੇ ਹਨ। ਨੰਬਰ ਬਾਹਠ, ਕਦੇ ਵੀ ਆਪਣੇ ਆਪ ਨੂੰ ਘੱਟ ਨਾ ਸਮਝੋ। ਤੁਸੀਂ ਵੀ ਇਸ ਸੰਸਾਰ ਵਿੱਚ ਕੁਝ ਵੱਡਾ ਕਰਨ ਦੀ ਯੋਗਤਾ ਰੱਖਦੇ ਹੋ। ਨੰਬਰ ਤਰੇਹਠ, ਖੁਦ ਨੂੰ ਮਾਫ ਕਰਨਾ ਵੀ ਇੱਕ ਕਲਾ ਹੈ। ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਮਾਫ ਨਹੀਂ ਕਰੋਗੇ, ਤੁਹਾਡੀ ਰੂਹ ਆਜ਼ਾਦ ਨਹੀਂ ਹੋਵੇਗੀ। ਨੰਬਰ ਚੌਂਹਠ, ਹਰ ਸਮੇਂ ਹਮੇਸ਼ਾ ਇਸ ਗੱਲ ਦਾ ਯਕੀਨ ਰੱਖੋ ਕਿ ਹਰ ਸਵੇਰ ਨਵੀਂ ਸ਼ੁਰੂਆਤ ਲਈ ਹੁੰਦੀ ਹੈ। ਕਦੇ ਵੀ ਪਿਛਲੇ ਸਮੇਂ ਨੂੰ ਆਪਣੇ ਉੱਤੇ ਹਾਵੀ ਨਾ ਹੋਣ ਦਿਓ। ਨੰਬਰ ਪੈਂਹਠ, ਜੋ ਤੁਹਾਡੇ ਗੱਲ ਕਰਦੇ ਹਨ ਉਹ ਹਮੇਸ਼ਾ ਤੁਹਾਡੇ ਪਿੱਛੇ ਰਹਿੰਦੇ ਹਨ। ਕਦੇ ਵੀ ਉਹਨਾਂ ਦੀ ਪਰਵਾਹ ਨਾ ਕਰੋ, ਸਿਰਫ ਆਪਣੇ ਮਕਸਦ 'ਤੇ ਧਿਆਨ ਦਿਓ। ਨੰਬਰ ਛਿਆਹਠ, ਕਦੇ ਕਰਮ ਹੀ ਸਾਡੀ ਪਹਿਚਾਣ ਬਣਦੇ ਹਨ। ਚੰਗੇ ਕਰਮ ਕਰੋ ਤਾਂ ਜੋ ਲੋਕ ਤੁਹਾਡੀ ਮਿਸਾਲ ਦੇਣ। ਨੰਬਰ ਸਤਾਹਠ, ਕਦੇ ਵੀ ਕਿਸੇ ਨੂੰ ਉਸਦੇ ਹਾਲਾਤਾਂ ਤੋਂ ਨਾ ਤੋਲੋ। ਹਾਲਾਤ ਹਰ ਇਨਸਾਨ ਨੂੰ ਸਿਖਾਉਂਦੇ ਹਨ, ਉਸ ਨੂੰ ਉਸਦੇ ਕਰਮਾਂ ਦਾ ਫਲ ਮਿਲਦਾ ਹੈ।
ਨੰਬਰ ਅਠਾਹਠ, ਆਪਣੇ ਮਨ ਨੂੰ ਸ਼ਾਂਤ ਰੱਖੋ ਕਿਉਂਕਿ ਸ਼ਾਂਤੀ ਦੇ ਵਿੱਚ ਹੀ ਅਸਲ ਖੁਸ਼ੀ ਹੁੰਦੀ ਹੈ। ਨੰਬਰ ਉਣੱਤਰ, ਜਦੋਂ ਇਨਸਾਨ ਦਾ ਹੰਕਾਰ ਤੋੜ ਜਾਂਦਾ ਹੈ ਤਾਂ ਉਸਨੂੰ ਉਸਦੀ ਅਸਲ ਸਮਝ ਆਉਂਦੀ ਹੈ। ਹਮੇਸ਼ਾ ਨਮਰ ਰਹੋ। ਨੰਬਰ ਸੱਤਰ, ਖੁਸ਼ ਰਹਿਣ ਦੇ ਲਈ ਤੁਸੀਂ ਪੈਸੇ ਨਹੀਂ ਪਰ ਇੱਕ ਚੰਗੀ ਸੋਚ ਚਾਹੀਦੀ ਹੈ। ਨੰਬਰ ਇਕਹੱਤਰ, ਹਰ ਸਫਲ ਇਨਸਾਨ ਦੇ ਪਿੱਛੇ ਇੱਕ ਹਾਰ ਹੈ ਕਿਉਂਕਿ ਹਾਰ ਤੋਂ ਹੀ ਸਿੱਖਿਆ ਹੀ ਸਫਲਤਾ ਦੇ ਰਾਹ 'ਤੇ ਲੈ ਕੇ ਜਾਂਦੀ ਹੈ। ਨੰਬਰ ਬਹੱਤਰ, ਪਿਆਰ ਕਰਨਾ ਆਸਾਨ ਹੈ ਪਰ ਉਸ ਨੂੰ ਨਿਭਾਉਣਾ ਮੁਸ਼ਕਲ। ਸੱਚੇ ਦਿਲ ਨਾਲ ਪਿਆਰ ਕਰੋ, ਸੱਚੇ ਦਿਲ ਨਾਲ ਨਿਭਾਓ। ਨੰਬਰ ਤਿਹੱਤਰ, ਧੀਰਜ ਕਰੋ ਕਿਉਂਕਿ ਧੀਰਜ ਨਾਲ ਕੀਤੇ ਕੰਮਾਂ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਨੰਬਰ ਚੁਹੱਤਰ, ਖੁਸ਼ੀ ਸਦਾ ਸਾਡੇ ਅੰਦਰ ਹੀ ਹੁੰਦੀ ਹੈ, ਬਾਹਰਲੇ ਸਾਧਨਾਂ ਵਿੱਚ ਖੋਜਣ ਦੀ ਬਜਾਏ ਆਪਣੇ ਅੰਦਰ ਹੀ ਖੋਜੋ। ਨੰਬਰ ਪਝੱਤਰ, ਹਮੇਸ਼ਾ ਅਹੰਕਾਰ ਤੋਂ ਦੂਰ ਰਹੋ ਕਿਉਂਕਿ ਅਹੰਕਾਰ ਹੀ ਸਭ ਤੋਂ ਵੱਡੀ ਰੁਕਾਵਟ ਹੁੰਦੀ ਹੈ। ਨੰਬਰ ਛਿਹੱਤਰ, ਜਦੋਂ ਤੁਹਾਡੇ ਕੋਲ ਖੁਸ਼ੀ ਹੋਣ ਲਈ ਕੁਝ ਵੀ ਨਾ ਹੋਵੇ ਤਾਂ ਦੂਸਰਿਆਂ ਦੀ ਮਦਦ ਕਰੋ, ਇਸ ਵਿੱਚ ਖੁਸ਼ੀ ਦਾ ਆਨੰਦ ਮਾਣੋ। ਨੰਬਰ ਸਤੱਤਰ, ਸਭ ਤੋਂ ਵੱਡੀ ਦੌਲਤ ਸਾਡਾ ਸਿਹਤ ਹੈ, ਹਮੇਸ਼ਾ ਇਸ ਦਾ ਖਿਆਲ ਰੱਖੋ। ਨੰਬਰ ਅਠੱਤਰ, ਦੂਸਰਿਆਂ ਨਾਲ ਵਧੀਆ ਰਿਸ਼ਤੇ ਬਣਾਓ ਕਿਉਂਕਿ ਉਹੀ ਸਾਡੇ ਜੀਵਨ ਦਾ ਅਸਲ ਸੰਪੰਦਨਾ ਹੁੰਦੇ ਹਨ। ਨੰਬਰ ਉਣਾਸੀ, ਮਾਫ਼ ਕਰਨ ਵਾਲਾ ਦਿਲ ਬਹੁਤ ਵੱਡਾ ਹੁੰਦਾ ਹੈ। ਮਾਫ਼ ਕਰੋ ਪਰ ਭੁੱਲੋ ਨਹੀਂ, ਤਾਂ ਕਿ ਅਗਲੀ ਵਾਰ ਤੁਸੀਂ ਸੰਭਲ ਸਕੋ। ਨੰਬਰ ਅੱਸੀ, ਅਸਲ ਸੁੰਦਰਤਾ ਅੰਦਰੋਂ ਹੁੰਦੀ ਹੈ, ਬਾਹਰਲੇ ਸੁੰਦਰਤਾ ਤੋਂ ਬਚੋ, ਅੰਦਰੋਂ ਸੁੰਦਰ ਬਣੋ। ਨੰਬਰ ਇਕਿਆਸੀ, ਸੱਚਾਈ ਸਦਾ ਤਿੱਖੀ ਹੁੰਦੀ ਹੈ ਪਰ ਇਹੀ ਸੱਚਾਈ ਸਾਨੂੰ ਸਫਲਤਾ ਦੇ ਰਾਹ 'ਤੇ ਲੈ ਜਾਂਦੀ ਹੈ। ਨੰਬਰ ਬਿਆਸੀ, ਸੱਚੇ ਦੋਸਤ ਹਮੇਸ਼ਾ ਤੁਹਾਡੇ ਨਾਲ ਰਹਿੰਦੇ ਹਨ, ਬੇਸ਼ੱਕ ਹਾਲਾਤ ਕਿਹੜੇ ਵੀ ਹੋਣ। ਨੰਬਰ ਤਿਰਾਸੀ, ਖੁਸ਼ ਰਹਿਣ ਲਈ ਬਾਹਰਲੇ ਸਾਧਨਾਂ ਦੀ ਲੋੜ ਨਹੀਂ, ਸਿਰਫ ਇੱਕ ਚੰਗੀ ਸੋਚ ਚਾਹੀਦੀ ਹੈ। ਨੰਬਰ ਚੁਰਾਸੀ, ਮਿੱਠੇ ਬੋਲਾਂ ਨਾਲ ਬੋਲੋ ਤਾਂ ਜੋ ਤੁਸੀਂ ਲੋਕਾਂ ਦੇ ਦਿਲਾਂ ਵਿੱਚ ਆਪਣੀ ਪਹੁੰਚ ਬਣਾ ਸਕੋ। ਨੰਬਰ ਪਚਾਸੀ, ਮਾੜੇ ਹਾਲਾਤਾਂ ਵਿੱਚ ਹੀ ਪਤਾ ਹੁੰਦੀ ਹੈ ਸਾਡੇ ਅਸਲੀ ਦੋਸਤ ਕੌਣ ਹਨ। ਨੰਬਰ ਛਿਆਸੀ, ਯਾਦ ਰੱਖੋ ਜੋ ਹੁੰਦਾ ਹੈ ਉਹ ਸਾਡੇ ਹਿੱਤ ਵਿੱਚ ਹੀ ਹੁੰਦਾ ਹੈ। ਨੰਬਰ ਸਤਾਸੀ, ਹਮੇਸ਼ਾ ਯਕੀਨ ਰੱਖੋ ਕਿ ਤੁਸੀਂ ਅਸੀਂ ਸਭ ਕੁਝ ਕਰ ਸਕਦੇ ਹੋ। ਨੰਬਰ ਅਠਾਸੀ, ਪਿਆਰ ਦਾ ਅਸਲ ਮਤਲਬ ਸਿਰਫ ਮੰਗਣਾ ਨਹੀਂ ਪਰ ਦੇਣਾ ਵੀ ਹੈ। ਨੰਬਰ ਉਣਾਸੀ ਉਣਾਨਵੇਂ, ਚੰਗੇ ਕੰਮ ਕਰਦੇ ਰਹੋ, ਫਲਾਂ ਦੀ ਚਿੰਤਾ ਨਾ ਕਰੋ।
ਨੰਬਰ ਨੱਬੇ, ਸਫਲਤਾ ਉਹੀ ਲੋਕ ਪ੍ਰਾਪਤ ਕਰਦੇ ਹਨ ਜੋ ਹਰ ਮੁਸ਼ਕਲ ਦਾ ਸਾਹਮਣਾ ਕਰਦੇ ਹਨ। ਨੰਬਰ ਇਕਾਨਵੇਂ, ਆਪਣੇ ਮਨ ਨੂੰ ਹਮੇਸ਼ਾ ਸ਼ਾਂਤ ਰੱਖੋ ਕਿ ਤੁਸੀਂ ਸਹੀ ਫੈਸਲੇ ਲੈ ਸਕੋ। ਨੰਬਰ ਬਾਨਵੇਂ, ਜੋ ਤੁਸੀਂ ਹੋ ਉਸ 'ਤੇ ਮਾਣ ਕਰੋ, ਸਿਰਫ ਖੁਦ ਨੂੰ ਮੰਨੋ। ਨੰਬਰ ਤ੍ਰਿਆਨਵੇਂ, ਕਦੇ ਵੀ ਹਾਰ ਤੋਂ ਨਾ ਡਰੋ, ਕਿਉਂਕਿ ਹਾਰ ਹੀ ਸਫਲਤਾ ਦੀ ਚਾਬੀ ਹੈ। ਨੰਬਰ ਚੁਰਾਨਵੇਂ, ਸਮਾਂ ਕਦੇ ਨਹੀਂ ਰੁਕਦਾ, ਇਸ ਲਈ ਇਸ ਦੀ ਕਦਰ ਕਰੋ। ਨੰਬਰ ਪਚਾਨਵੇਂ, ਯਾਦ ਰੱਖੋ ਜੋ ਵੀ ਗੱਲਾਂ ਤੁਹਾਨੂੰ ਦੱਸੀਆਂ ਗਈਆਂ ਹਨ ਉਹ ਸਾਰੀਆਂ ਨੂੰ ਯਾਦ ਰੱਖੋ, ਕਿਤੇ ਨਾ ਕਿਤੇ ਤੁਹਾਡੇ ਕੰਮ ਜ਼ਰੂਰ ਆਉਣਗੀਆਂ। ਦੋਸਤੋ, ਤੁਹਾਡਾ ਇਹ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਮਿੱਤਰਾਂ ਨੂੰ ਜ਼ਰੂਰ ਸੈਂਡ ਕਰਿਓ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਇਹਨਾਂ ਗੱਲਾਂ 'ਤੇ ਚੱਲ ਕੇ, ਇਹਨਾਂ ਗੱਲਾਂ ਨੂੰ ਮੰਨ ਕੇ ਆਪਣੀ ਜ਼ਿੰਦਗੀ ਵਿੱਚ ਸੁਧਾਰ ਕਰ ਸਕਦੇ ਹਨ। ਅਤੇ ਕਿਰਪਾ ਕਰਕੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਲਿਖਿਓ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਹੁੰਦੀਆਂ ਹਨ ਜਿਨ੍ਹਾਂ ਨਾਲ ਤੁਸੀਂ ਸਹਿਮਤ ਹੋ ਸਕਦੇ ਹੋ ਤੇ ਜਿਨ੍ਹਾਂ ਨਾਲ ਸਹਿਮਤ ਨਹੀਂ ਵੀ ਹੋ ਸਕਦੇ। ਇੱਕ ਵਾਰੀ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ। ਚੱਲਦੇ ਹਾਂ, ਅਗਲੀ ਵੀਡੀਓ ਜ਼ਰੂਰ ਲੈ ਕੇ ਆਵਾਂਗੇ ਜਲਦੀ।